ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ ਜੀ ਚਿਹਰੇ ਦੀਆਂ ਫਿਨਸੀਆਂ ਅਤੇ ਫਿਨਸੀਆਂ ਦੇ ਪਿੱਛੋਂ ਜਿਹੜੇ ਦਾਗ ਰਹਿ ਜਾਂਦੇ ਆ ਉਹਨਾਂ ਬਾਰੇ ਜੀ। ਜਿਹੜੀਆਂ ਚਿਹਰੇ ਦੀਆਂ ਆਪਣੀਆਂ ਫਿਨਸੀਆਂ ਅਤੇ ਫਿਨਸੀਆਂ ਦੇ ਬਾਅਦ ਵਿੱਚ ਦਾਗ ਰਹਿ ਜਾਂਦੇ ਆ, ਇਹਨਾਂ ਦੀ ਸਮੱਸਿਆ ਸਾਡੇ ਜਵਾਨ ਧੀਆਂ ਪੁੱਤਾਂ ਦੇ ਵਿੱਚ ਆਮ ਹੈ। ਇਹਨੂੰ ਐਕਿਊਪ੍ਰੈਸ਼ਰ ਦੁਆਰਾ ਬਿਲਕੁਲ ਠੀਕ ਕੀਤਾ ਜਾ ਸਕਦਾ ਜੀ। ਅੱਜ ਉਹਦੇ ਪੁਆਇੰਟਾਂ ਬਾਰੇ ਤੁਹਾਨੂੰ ਦੱਸਾਂਗੇ। ਉਹਦਾ ਪੁਆਇੰਟ ਹੁੰਦਾ ਜੀ ਆਪਣੀ ਜਿਹੜੀ ਰਿੰਗ ਫਿੰਗਰ ਹੈ, ਵੱਡੀ ਉਂਗਲ ਕਹਿ ਦਿੰਦੇ ਹਾਂ, ਉਹਦੇ ਚੀਚੀ ਵਾਲੇ ਪਾਸੇ ਇਸ ਜਗ੍ਹਾ 'ਤੇ ਇੱਥੇ ਜੇਕਰ ਤੁਹਾਡੇ ਕੋਲੇ ਕੋਈ ਐਕਿਊਪ੍ਰੈਸ਼ਰ ਟੂਲ ਹੈਗਾ ਤਾਂ ਉਹਦੇ ਨਾਲ ਇਹਨੂੰ ਦਬਾ ਸਕਦੇ ਹਾਂ, ਨਹੀਂ ਤਾਂ ਇਹਨੂੰ ਹੱਥ ਨਾਲ ਹੀ ਆਪਾਂ 10 ਤੋਂ 15 ਵਾਰ ਦਿਹਾੜੀ 'ਚ ਦੋ ਵਾਰ ਦਬਾਉਣਾ ਜੀ ਅਤੇ ਜਿਹੜੀਆਂ ਫਿਨਸੀਆਂ ਬਿਲਕੁਲ ਸਹੀ ਹੋ ਜਾਣਗੀਆਂ ਜੀ ਅਤੇ ਜਿਹੜਾ ਦਾਗ ਹੈ ਬਿਲਕੁਲ ਖਤਮ ਹੋ ਜਾਣਗੇ ਜੀ। ਅਤੇ ਇੱਕ ਆਪਣਾ ਜਿਹੜਾ ਅੰਗੂਠਾ ਹੈ, ਇਸ ਤਰ੍ਹਾਂ ਅੰਗੂਠੇ 'ਤੇ ਕੋਈ ਵੀ ਕਰੀਮ ਲਾ ਕੇ ਅੰਗੂਠੇ ਦੀ ਜਿਹੜੀ ਆਹ ਜਗ੍ਹਾ, ਇਸ ਤਰ੍ਹਾਂ ਇਹਦੀ ਆਪਾਂ ਮਾਲਿਸ਼ ਕਰਨੀ ਹੈ ਦੋਨਾਂ ਅੰਗੂਠਿਆਂ ਦੀ ਇਸ ਜਗ੍ਹਾ ਤੋਂ ਇਸ ਤਰੀਕੇ ਨਾਲ ਦਿਨ 'ਚ ਦੋ ਵਾਰ, ਅਤੇ ਆਪਣੇ ਚਿਹਰੇ 'ਤੇ ਜਿੰਨੀਆਂ ਵੀ ਫਿਨਸੀਆਂ ਸਾਰੀਆਂ ਠੀਕ ਹੋ ਜਾਣਗੀਆਂ ਜੀ ਅਤੇ ਜਿਹੜੀ ਚਿਹਰੇ ਦੀ ਗਲੋ ਹੈ ਉਹ ਮੁੜ ਤੋਂ ਆ ਜੂਗੀ ਜੀ। ਜੇਕਰ ਆਪਣੇ ਕੋਲੇ ਇਸ ਤਰ੍ਹਾਂ ਦਾ ਐਕਿਊਪ੍ਰੈਸ਼ਰ ਰਿੰਗ ਹੈਗੀ ਹੈ ਤਾਂ ਉਹਦੀ ਵਰਤੋਂ ਵੀ ਆਪਾਂ ਇਹਦੇ ਵਾਸਤੇ ਕਰ ਸਕਦੇ ਹਾਂ ਜੀ। ਇਸ ਤਰ੍ਹਾਂ ਚੜ੍ਹਾ ਕੇ ਇਹਨੂੰ ਇਸ ਤਰ੍ਹਾਂ ਫੇਰਨਾ ਹੈ ਜੀ ਦੋਨਾਂ ਉਂਗਲਾਂ 'ਤੇ ਅਤੇ ਅੰਗੂਠੇ 'ਤੇ ਕਰੀਮ ਲਾ ਕੇ ਇਸ ਤਰ੍ਹਾਂ ਇਹਦੀ ਮਾਲਿਸ਼ ਕਰਨੀ ਹੈ ਜੀ। ਇਹਦੇ ਨਾਲ ਜਿਹੜੇ ਚਿਹਰੇ ਦੀਆਂ ਫਿਨਸੀਆਂ ਅਤੇ ਫਿਨਸੀਆਂ ਦੇ ਬਾਅਦ 'ਚ ਰਹਿਣ ਵਾਲੇ ਜਿਹੜੇ ਦਾਗ ਹੈ ਬਿਲਕੁਲ ਠੀਕ ਹੋ ਜਾਣਗੇ ਜੀ। ਬਿਨਾਂ ਕਿਸੇ ਦਵਾਈ ਤੋਂ, ਬਿਨਾਂ ਕਿਸੇ ਸਾਈਡ ਇਫੈਕਟ ਤੋਂ, ਬਿਲਕੁਲ ਫਰੀ ਘਰ ਦੇ ਵਿੱਚ ਅਸੀਂ ਇਹ ਠੀਕ ਕਰ ਸਕਦੇ ਹਾਂ ਜੀ। ਸਾਡੀ ਵੀਡੀਓ ਵੇਖਣ ਦੇ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।